ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ। ਇਸ ਟਾਈਮ ਅਸੀਂ ਸੀਟਾਂ ਵਾਲੀ ਚੌਂਕੀ ਦੇ ਅੱਗੇ ਖੜਿਆਂਗੇ। ਕੱਲ ਕੱਲਰਕੋਟ ਦੇ ਵਿੱਚ ਇੱਕ ਨੌਜਵਾਨ ਪੁੱਤ ਦਾ ਕਤਲ ਹੋਇਆਗਾ, ਸ਼ੁਰਾ ਮਾਰ ਕੇ ਉਹਨੂੰ ਕਤਲ ਕੀਤਾ ਗਿਆ। ਆਹ ਬਾਈ ਖੜਾ, ਇਹਦਾ ਬੇਟਾ ਮਜ਼ਦੂਰ ਪਰਿਵਾਰ ਦੇ ਵਿੱਚੋਂ, ਇਹ ਸਾਥੀ ਦਾ ਪੁੱਤ ਹੈਗਾ। ਪੁਲਿਸ ਨੇ ਇਹ ਬਹੁਤ ਮਤਲਬ ਜੋ ਰਵੱਈਆ ਉਹ ਠੀਕ ਨਹੀਂ ਸੀਗਾ ਤੇ ਕੋਈ ਐਫ ਆਈ ਆਰ the copy ਨਹੀਂ ਕੱਟੀ। ਇਸ ਕਰਕੇ ਹੁਣ ਇਸ ਟਾਈਮ ਅਸੀਂ ਚੌਂਕੀ ਦੇ ਅੱਗੇ ਖੜ ਕੇ ਮੁਜ਼ਾਹਰਾ ਕੀਤਾ, ਧਰਨਾ ਲਾਇਆਗਾ। ਫਿਰ ਐਸਐਚਓ ਸਾਹਿਬ ਪਹੁੰਚੇ ਨੇਗੇ ਨਾਭੇ ਤੋਂ, ਉਹਨਾਂ ਨੇ ਆ ਕੇ ਐਫ ਆਈ ਆਰ the copy ਦਿੱਤੀ ਤੇ ਵਿਸ਼ਵਾਸ ਦਿਵਾਇਆ ਵੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਲਾਖਾਂ ਦੇ ਅੰਦਰ ਕਰਾਂਗੇ। ਕਿਉਂਕਿ ਭਰਾਵੋ, ਇਹ ਜਿਹੜੇ ਛੁਰਾ ਮਾਰਨ ਵਾਲੇ ਤੇ ਜਿਹੜੇ ਸੂਆ ਮਾਰਨ ਵਾਲੇ ਲੋਕ ਨੇ, ਇਹ ਮਤਲਬ ਉਹ ਜਿਹੜਾ ਦਿਲ 'ਚ ਜਾ ਕੇ ਗੜਿਆਗਾ, ਉਹ ਦਿਲ 'ਚ ਗੜਨ ਕਰਕੇ ਮੁੰਡੇ ਦੀ ਮੌਤ ਹੋ ਗਈ। ਇਹੀ ਘਟਨਾ ਪਿਛਲੇ ਦਿਨੀ ਘਰਾਚੋਂ ਦੇ ਵਿੱਚ ਮਨਜੀਤ ਘਰਾਚੋਂ ਦੇ ਪੁੱਤ ਦੇ ਨਾਲ ਘਟੀ ਹੈ। ਇਸੇ ਘਟਨਾ ਦੇ ਵਿੱਚੋਂ ਮਨਜੀਤ ਘਰਾਚੋਂ ਦਾ ਪੁੱਤ ਬਹੁਤ ਮੁਸ਼ਕਲ ਬਚਿਆ ਹੈਗਾ ਉਹ। ਇਸ ਕਰਕੇ ਇਹ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਲੋਕ ਨੇ, ਇਹ ਜਿਹੜੇ ਮਤਲਬ ਇਹੋ ਜਿਹੇ ਕੰਮ ਕਰਨ ਵਾਲੇ ਲੋਕ ਨੇਗੇ, ਨਸ਼ੇ ਦੇ ਆਦੀ ਨੇ ਤੇ ਬੰਦਾ ਮਾਰਨ ਲੱਗੇ ਨਾ ਉਹ ਜਾਤ ਦੇਖਦੇ ਨੇ ਨਾ ਉਹ ਧਰਮ ਦੇਖਦੇ ਨੇ। ਇਹ ਮਜ਼ਦੂਰ ਦਾ ਮੁੰਡਾ ਹੈ, ਇਹ ਮਜ਼ਦੂਰ ਹੈ ਬਾਈ, ਇਹ ਇਹਦਾ ਪੁੱਤ ਮਾਰਿਆਗਾ। ਇਸ ਕਰਕੇ ਜਿਹੜੇ ਉਹ ਲੋਕ ਇੱਥੇ ਰਾਜਨੀਤਿਕ ਲੋਕ ਇਹ ਪਾੜਾ ਪਾਉਂਦੇ ਨੇ, ਜਾਤਾਂ ਦੇ ਪਾੜੇ ਪਾ ਕੇ ਕਹਿੰਦੇ ਨੇ ਵੀ ਇਹ ਨਹੀਂ, ਇਹ ਕਿਸਾਨਾਂ ਨੇ ਮਜ਼ਦੂਰਾਂ ਦਾ ਮੁੰਡਾ ਕੁੱਟਤਾ। ਨਹੀਂ ਭਰਾਵੋ, ਇੱਥੇ ਲੁਟੇਰਾ ਕੋਈ ਵੀ ਹੋ ਸਕਦਾ ਹੈ, ਕਿਸੇ ਵੀ ਜਮਾਤ ਦਾ ਹੋ ਸਕਦਾ ਹੈਗਾ। ਇਹ ਮਰਨ ਵਾਲਾ ਪੁੱਤ ਕਿਸੇ ਮਜ਼ਦੂਰ ਦਾ ਹੋ ਸਕਦਾ, ਕਿਸੇ ਕਿਸਾਨ ਦਾ ਹੋ ਸਕਦਾ ਹੈਗਾ। ਇਸ ਕਰਕੇ ਇਹ ਜਿਹੜੀ ਘਟਨਾ ਹੋਈ ਹੈ ਬਹੁਤ ਦੁਖਦਾਈ ਘਟਨਾ ਹੈ। ਹਜੇ ਸਿਵਾ ਮੱਚ ਰਿਹਾ ਹੈਗਾ, ਹਜੇ ਮੱਚਦੇ ਸਿਵੇ ਦੇ ਵਿੱਚ ਅਸੀਂ ਆ ਕੇ ਜਦੋਂ ਮਜਬੂਰਨ ਇਹਨਾਂ ਦੀ ਕੋਈ ਗੱਲ ਨਾ ਸੁਣੀ ਤਾਂ ਚੌਂਕੀ ਦੇ ਮੂਹਰੇ ਆ ਕੇ ਸਾਨੂੰ ਬੈਠਣ ਵਾਸਤੇ ਮਜਬੂਰ ਹੋਇਆ। ਇਹ ਭਰਾ ਦੇ ਨਾਲ ਖੜਿਆ, ਜਿੰਨਾ ਚਿਰ ਸਾਰੇ ਦੋਸ਼ੀਆਂ ਨੂੰ ਫੜ ਕੇ ਜੇ ਸਲਾਖਾਂ ਦੇ ਪਿੱਛੇ ਨਹੀਂ ਕਰਦੇ, ਓਨਾ ਚਿਰ ਇਹ ਸਾਥੀ ਦਾ ਅਸੀਂ ਸਾਥ ਲਾਸਟ ਦਮ ਤੱਕ ਦੇਵਾਂਗੇ। ਇਸ ਕਰਕੇ ਭਰੋਸਾ ਦਿਵਾਉਂਦੇ ਹਾਂ ਇਸ ਭਰਾ ਨੂੰ ਅਸੀਂ ਵੀ ਇਹ ਨਾ ਸਮਝੇ ਵੀ ਮੈਂ ਕੱਲਾ ਗਾ ਯਾਰ। ਇਸ ਕਰਕੇ ਜੇ ਇੱਥੇ ਆਏ ਲੋਕਾਂ ਦੀ ਗੱਲ ਐ ਦੱਬੀ ਜਾਂਦੀ ਹੈ ਇੱਥੇ ਦੇ ਪੁਲਿਸ ਵੱਲੋਂ ਤੇ ਇੱਥੇ ਦੇ ਪ੍ਰਸ਼ਾਸਨ ਵੱਲੋਂ, ਤੇ ਉਲਟਾ ਕਿਸਾਨ ਆਗੂਆਂ ਦੇ ਉੱਤੇ ਪਰਚੇ ਪਾ ਕੇ ਉਹਨਾਂ ਦੇ ਉੱਤੇ ਮਤਲਬ ਇਹ ਧਾਰਾ ਲਾ ਕੇ ਇਹੋ ਜਿਹੀਆਂ ਵੀ ਯਾਰ ਇਹ ਮਜ਼ਦੂਰਾਂ ਦੇ ਵਿਰੋਧੀ ਨੇਗੇ, ਉਹ ਧਾਰਾ ਲਾ ਕੇ ਜੇ ਪਰਚੇ ਪਾ ਕੇ ਮਜ਼ਦੂਰਾਂ ਦੀ ਆਵਾਜ਼ ਬੰਦ ਕਰਾਉਂਦੇ ਨੇ, ਇਹ ਕਿਸੇ ਵੀ ਗੱਲ ਤੇ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਸੀਂ ਕਿਸੇ ਜਾਤ ਨਾਲ ਨਹੀਂ, ਅਸੀਂ ਤਾਂ ਭਰਾਵੋ ਕੁੱਲ ਲੁਕਾਈ ਨਾਲ, ਅਸੀਂ ਇਨਸਾਫ ਨਾਲ ਖੜ ਦਿਆਂਗੇ। ਇਸ ਕਰਕੇ ਅੱਜ ਇਹ ਬਾਈ ਨਾਲ ਬੇਇਨਸਾਫੀ ਹੋਈ, ਇਹਦਾ ਪੁੱਤ ਮਾਰਿਆ, ਅੱਜ ਇਹਦੇ ਨਾਲ ਖੜਿਆਂਗੇ। ਇਸ ਕਰਕੇ ਭਰਾਵੋ, ਜਿਹੜੇ ਉਹ ਪਾੜੇ ਪਾਉਣ ਵਾਲੇ ਲੋਕ ਨੇ, ਜਿਹੜੇ ਉਹ ਰਾਜਨੀਤਿਕ ਲੋਕ ਆਪਦੀਆਂ ਰੋਟੀਆਂ ਸੇਕਦੇ ਨੇ, ਇੱਥੇ ਕਿਸਾਨਾਂ ਤੇ ਮਜ਼ਦੂਰਾਂ ਦਾ ਲੜਾਈ ਕਰਾਉਂਦੇ ਨੇ ਵੀ ਨਹੀਂ ਇਹ ਕਿਸਾਨ ਇਹ ਮਜ਼ਦੂਰ, ਇਹੋ ਜਿਹੀਆਂ ਗੱਲਾਂ ਜਿਹੜੇ ਕਰਦੇ ਨੇ, ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਇਸ ਕਰਕੇ ਅੱਜ ਇਸ ਭਰਾ ਦੇ ਪੁੱਤ ਦਾ ਜਿਹੜਾ ਕਤਲ ਹੋਇਆ, ਬੜਾ ਦੁੱਖ ਹੈ ਭਰਾਵੋ, ਕਾਲਜਾ ਮਤਲਬ ਰੋਕਿਆ ਨਹੀਂ ਰੁਕ ਰਿਹਾ, ਇਹ ਇੰਨਾ ਦਰਦ ਹੈ ਮਤਲਬ ਅੱਜ ਕਹਾਣੀ ਦੇ ਵਿੱਚ। ਰਾਤ ਦੇ ਦਸ ਵੱਜ ਚੁੱਕੇ ਨੇ, ਆ ਖੜਿਆ ਸੀਟਾਂ ਵਾਲੀ ਚੌਕੀ ਦੇ ਮੂਹਰੇ। ਇਸ ਕਰਕੇ ਉਹ ਰਾਜਨੀਤਿਕ ਲੋਕ ਏਸੀਆਂ ਦੇ ਵਿੱਚ ਸੁੱਤੇ ਹੋਣਗੇ ਇਸ ਵੇਲੇ, ਉਹ ਰਾਜਨੀਤਿਕ ਲੋਕ ਰੋਟੀਆਂ ਸੇਕਣ ਵੇਲੇ ਆਉਂਦੇ ਨੇ। ਇਸ ਕਰਕੇ ਭਰਾਵੋ, ਇੱਥੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਜੋਟੀ ਹੈ ਉਹਨੂੰ ਤਕੜੀ ਕਰੋ, ਇਕੱਠੇ ਹੋ, ਇੱਥੇ ਜਿਹੜਾ ਲੁਟੇਰਾ ਗਰੋਹ ਰੋਜ਼ ਵਧ ਰਿਹਾ ਹੈ, ਇੱਥੇ ਜਿਹੜੇ ਚਿੱਟੇ ਦੇ ਵੱਡੇ ਸੁਦਾਗਰ ਨੇ, ਉਹਨਾਂ ਨੂੰ ਫੜਨ ਦੀ ਲੋੜ ਹੈ। ਇਸ ਕਰਕੇ ਇੱਥੇ ਦੀ ਪੁਲਿਸ, ਬੇਸ਼ੱਕ ਇੱਥੇ ਦਾ ਸਰਕਾਰ ਕਹਿੰਦੀ ਹੈ ਵੀ ਅਸੀਂ ਚਿੱਟੇ ਵਾਲਾ ਖਤਮ ਕਰ ਦਾਂਗੇ ਚਿੱਟਾ, ਪਰ ਉਹ ਚਿੱਟਾ ਦਿਨ ਪਰ ਦਿਨ ਵਧੀ ਜਾਂਦਾ ਹੈ। ਉਹ ਚਿੱਟੇ ਦੇ ਵੱਡੇ ਵੱਡੇ ਸੁਦਾਗਰਾਂ ਨੂੰ ਨਹੀਂ ਫੜਿਆ ਜਾਂਦਾ। ਇੱਥੇ ਜਿਹੜੇ ਰੋਗੀ ਨੇ ਨੌਜਵਾਨ, ਜਿਹੜੇ ਚੁਟਕੀ, ਜਿਹੜੇ ਜਾਂ ਅ, ਗ੍ਰਾਮ ਦੋ ਗ੍ਰਾਮ ਚਿੱਟਾ ਖਾਣ ਦੇ ਬਿਮਾਰ ਹੋ ਗਏ, ਆਦੀ ਹੋ ਗਏ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰਕੇ ਇਹ ਕਿਹਾ ਜਾਂਦਾ ਹੈ, ਅਸੀਂ ਇੰਨੇ ਮੁਲਾਜ਼ਮ, ਇੰਨੇ ਮੁਲਜ਼ਮ ਫੜ ਲਏ ਜੀ। ਇਸ ਕਰਕੇ ਵੱਡਾ ਸੌਦਾਗਰ ਹਜੇ ਤੱਕ ਕੋਈ ਨਹੀਂ ਫੜਿਆ ਗਿਆ। ਉਹ ਪੁਲਿਸ ਦੀ ਛਤਰ ਛਾਇਆ ਹੇਠ ਨੇ ਤੇ ਪ੍ਰਸ਼ਾ-